ਹਾਂਜੀ, ਪੰਜਾਬ ਦੇ ਲੋਕ ਸਾਜ਼ ਰਬਾਬ ਪੁਰਾਤਨ ਸਮੇਂ ਦਾ ਇੱਕ ਤੰਤੀ ਸਾਜ਼ ਹੈ ਅਤੇ ਸੰਗੀਤ ਦੇ ਪ੍ਰਮੁੱਖ ਸਾਜ਼ਾਂ ਵਿੱਚੋਂ ਇੱਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਣੀ ਉਚਾਰਨ ਸਮੇਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸੀ। ਅਲਗੋਜ਼ਾ ਦੋ ਜੁੜੀਆਂ ਚੁੰਝ ਵਾਲੀਆਂ ਬੰਸਰੀਆਂ ਹੁੰਦੀਆਂ ਨੇ। ਢੋਲ ਪੰਜਾਬੀ ਸੱਭਿਆਚਾਰ ਦਾ ਬੇਸ਼ਕੀਮਤੀ ਸਾਜ਼ ਹੈ ਅਤੇ ਵਿਆਹਾਂ ਹੋਰ ਖੁਸ਼ੀ ਦੇ ਮੌਕਿਆਂ 'ਤੇ ਇਹਨੂੰ ਵਜਾਇਆ ਜਾਂਦਾ। ਢੋਲਕੀ ਦਾ ਛੋਟਾ ਰੂਪ ਆ, ਦੇਖੋ ਆ ਰਹੇ ਢੋਲ, ਠੀਕ ਹੈ। ਇਹ ਆ ਢੋਲ, ਸਾਰੰਗੀ, ਰਬਾਬ, ਬੰਸਰੀ, ਅਲਗੋਜ਼ੇ, ਸੱਪ, ਠੀਕ ਹੈ, ਖੜਤਾਲਾਂ, ਤੁੰਬੀ, ਚਿਮਟਾ ਅਤੇ ਅੱਗੇ ਕਾਟੋ ਲੋਕ ਸਾਜ਼ਾਂ ਵਿੱਚੋਂ ਇੱਕ ਲੱਕੜ ਦਾ ਬਣਿਆ ਹੁੰਦਾ ਹੈ। ਲੱਕੜ ਦੇ ਡੰਡੇ ਉੱਤੇ ਬਣੀ ਕਾਟੋ ਦੇ ਪਿਛਲੇ ਪਾਸੇ 'ਤੇ ਰੱਸੀ ਬੰਨੀ ਵੀ ਹੁੰਦੀ ਆ। ਗੱਭਰੂ ਭੰਗੜੇ ਵੇਲੇ ਇਹਨੂੰ ਵਜਾਉਂਦੇ ਨੇ। ਢੱਡ ਪ੍ਰਾਚੀਨ ਲੋਕ ਸਾਜ਼ਾਂ ਵਿੱਚੋਂ ਹੈ, ਠੀਕ ਹੈ। ਢੱਡ ਡਮਰੂ ਤੋਂ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ। ਕਾਟੋ, ਸਰੰਦਾ, ਢੱਡ, ਗਾਗਰ, ਬੀਨ, ਇਹ ਨੇ ਪੰਜਾਬ ਦੇ ਲੋਕ ਸਾਜ਼।